ਆਰਟ ਸਿਨੇਮਾ 'ਚ ਕਿਤੇ ਨਾ ਕਿਤੇ ਸਮਾਜ ਨੂੰ ਇੱਕ ਮੈਸੇਜ ਜਿਹੜਾ ਦਿੱਤਾ ਜਾਂਦਾ ਹੈ, ਉਹ ਆਰਟ ਸਿਨੇਮਾ ਇੰਨਾ ਹਿੱਟ ਕਿਉਂ ਨਹੀਂ ਹੋ ਰਿਹਾ ਜਾਂ ਆਰਟ ਸਿਨੇਮਾ 'ਚ ਫਿਲਮਾਂ ਘੱਟ ਕਿਉਂ ਬਣ ਰਹੀਆਂ ਨੇ? ਮੈਂ ਇਸ ਦਾ ਜਵਾਬ ਤੁਹਾਡੇ ਤੋਂ ਚਾਹੂੰਗੀ।
ਨਹੀਂ, ਆਰਟ ਫਿਲਮਾਂ ਮੈਂ ਤਾਂ ਜੀ ਕਦੇ ਦੇਖੀ ਨਹੀਂ। ਮੈਂ ਤਾਂ ਆਰਟ ਫਿਲਮਾਂ ਜਿਹੜੀਆਂ 70s ਦਾ ਇਹ ਜਿਹੜਾ ਹਾਂਜੀ, ਇਹ ਜਿਹੜਾ ਟਰਮ ਹੈਗੀ ਆ ਆਰਟ, ਆਰਟ ਹਾਊਸ ਫਿਲਮਸ ਪਤਾ ਕਿਹੜੀਆਂ ਹੁੰਦੀਆਂ ਸੀਗੀਆਂ ਜੀ?
ਦੌਰ ਸੀ।
ਆਰਟ ਫਿਲਮਸ ਉਹਨਾਂ ਨਾਲ ਉਹਨੂੰ ਕਿੱਦਾਂ ਕਿਹਾ ਜਾਂਦਾ ਸੀ ਜਿਹਨੂੰ NFDC produce ਕਰਦਾ ਸੀਗਾ। ਗਵਰਨਮੈਂਟ ਪ੍ਰੋਡਿਊਸਡ ਫਿਲਮ ਸੀਗੀਆਂ। ਉਹ ਫਿਲਮਾਂ ਨੂੰ ਆਰਟ ਫਿਲਮਾਂ ਕਹਿੰਦੇ ਸੀ। ਉਸ ਤੋਂ ਬਾਅਦ ਮੈਂ ਤਾਂ ਕੋਈ ਦੌਰ ਹੁਣ ਪਿਛਲੇ 20 ਸਾਲ ਤੋਂ ਕੋਈ ਆਰਟ ਫਿਲਮ ਦੇਖੀ ਨਹੀਂ।
ਇਸੇ ਲਈ ਮੈਂ ਪੁੱਛ ਰਹੀ ਹਾਂ ਕਿ ਆਰਟ ਫਿਲਮਾਂ ਕਿਉਂ ਨਹੀਂ ਬਣ ਰਹੀਆਂ ਇਸ ਟਾਈਮ ਦੇ ਉੱਪਰ? ਕੀ ਗਵਰਨਮੈਂਟ ਦਾ ਕਰਕੇ ਜਾਂ ਕੁਝ ਹੋਰ, ਜਾਂ ਫਿਰ ਜਿੰਨਾ ਕਿ ਮੇਰੀ ਨੌਲੇਜ ਮੈਂ ਆਰਟ ਸਿਨੇਮਾ ਨੂੰ ਪੜ੍ਹਿਆ ਕਿ ਸਮਾਜਿਕ ਕੁਰੀਤੀਆਂ ਜਿਹੜੀਆਂ ਨੇ ਉਹ ਦਿਖਾਈਆਂ ਜਾਂਦੀਆਂ ਨੇ ਆਰਟ ਮੂਵੀਜ਼ ਦੇ ਵਿੱਚ।
ਦੇਖੋ, ਆਰਟ ਉਦੋਂ ਹੀ ਚੱਲੂਗਾ ਜੀ। ਦੇਖੋ, ਜੇ ਤਾਂ ਉਹਦੀ ਕਮਰਸ਼ੀਅਲ ਤੁਸੀਂ ਉਹ ਦੇਖੋਗੇ ਕਿ ਇੱਕ ਬੰਦਾ ਕੋਈ ਫਾਈਨੈਂਸ ਕਰਕੇ ਆਰਟ ਫਿਲਮ ਬਣਾਊਗਾ ਤਾਂ ਉਹਦੀ ਰਿਟਰਨ ਹੈ ਨਹੀਂ। ਤਾਂ 70s ਦੇ ਅੰਦਰ ਵੀ art films financed by government ਹੁੰਦੀਆਂ ਸੀ, ਕਿਉਂ ਕਰਕੇ ਉਹਨਾਂ ਦਾ ਮਕਸਦ ਪੈਸਾ ਕਮਾਉਣਾ ਨਹੀਂ ਸੀ, ਅਵੇਅਰਨੈਸ ਦੇ ਲਈ ਹੁੰਦੀਆਂ ਸੀ।
ਕਰਨਾ ਸੀ, right,
ਤੇ ਅੱਜ ਕੱਲ ਜਦੋਂ ਤੁਸੀਂ ਕਮਰਸ਼ੀਅਲ ਫਿਲਮਾਂ ਦੀ ਗੱਲ ਕਰਦੇ ਹੋ, ਉਹਦਾ ਅਵੇਅਰਨੈਸ ਤਾਂ ਕੋਈ ਲੈਣਾ ਦੇਣਾ ਨਹੀਂ।
ਲੈਣਾ ਦੇਣਾ ਨਹੀਂ ਹੈ, ਰਾਈਟ, ਹਾਂ।
ਹੈ ਨਾ ਜੀ?
ਮਤਲਬ ਅਵੇਅਰਨੈਸ ਨਹੀਂ ਹੈ, that's why ਨਹੀਂ ਬਣਦੀਆਂ ਹੈ।
ਰਿਸਕ ਨਹੀਂ ਨਾ ਕੋਈ ਲੈਣਾ ਚਾਹੁੰਦਾ।
ਅਵੇਅਰਨੈਸ ਹੈਗੀ ਹੈ ਬਟ ਪੈਸੇ ਦਾ ਰਿਸਕ ਹੈ।
ਨਹੀਂ ਜੀ, ਮੇਰੀ ਪਰਸਨਲ ਆਪਣੀ ਓਪੀਨੀਅਨ ਹੈਗੀ ਆ ਕਿ ਆਪਾਂ ਕਿਸੇ ਨੂੰ ਸਲਾਹ ਵੈਸੇ ਹੀ ਨਹੀਂ ਦੇਣੀ ਚਾਹੀਦੀ, ਕਿਉਂ ਕਰਕੇ ਸਿਆਣੇ ਬੰਦੇ ਨੂੰ ਸਲਾਹ ਦੀ ਲੋੜ ਨਹੀਂ ਹੁੰਦੀ, ਬੇਵਕੂਫ ਕਦੇ ਸਲਾਹ ਲੈਂਦਾ ਨਹੀਂ। ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ।
ਦੋ ਤਰ੍ਹਾਂ ਦੇ ਲੋਕ ਨੇ, ਰਾਈਟ।
ਸੋ ਸਲਾਹ ਤਾਂ ਆਪਾਂ ਦੇ ਫਿਲਮ ਦੇ ਅੰਦਰ ਸਲਾਹ ਦਓਗੇ, ਕਿਸੇ ਨੇ ਨਹੀਂ ਲੈਣੀ। ਫਿਲਮ 'ਚ ਐਂਟਰਟੇਨਮੈਂਟ ਦੇਣੀ ਚਾਹੀਦੀ ਹੈ। ਔਰ ਹੁਣ ਜਿਹੜੇ ਬੰਦੇ ਪ੍ਰੋਡਿਊਸਰਸ ਨੇ, ਉਹ ਤਾਂ ਇਹੀ ਸੋਚ ਕੇ ਫਿਲਮਾਂ ਬਣਾਉਂਦੇ ਆ ਕਿ ਮੇਰਾ ਪੈਸਾ ਵਾਪਸ ਆਏ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸਮਾਜ ਨੂੰ ਇੱਕ ਉਹ ਡਾਇਰੈਕਸ਼ਨ ਦੇਣ ਲਈ ਜਾਂ ਮੈਸੇਜ ਦੇਣ ਲਈ, ਉਹ ਫਿਰ ਤਾਂ ਗਵਰਨਮੈਂਟ ਦਾ ਕੰਮ ਆ ਜੀ। ਕੋਈ ਬੰਦਾ ਜਿਹੜਾ ਆਪਣੇ ਪੈਸੇ ਲਾ ਕੇ ਤਾਂ ਨਹੀਂ ਕਰੂਗਾ, ਕਿਉਂ ਕਰਕੇ ਰਿਟਰਨ
ਰਿਸਕ ਫੈਕਟਰ ਹੈ ਬਹੁਤ ਵੱਡਾ ਕਿਤੇ ਨਾ ਕਿਤੇ, ਸਾਡੀ ਆਡੀਅੰਸ ਦੇਖਣ ਨਹੀਂ ਜਾਂਦੀ ਜਾਂ ਫਿਰ
ਨਹੀਂ ਜਾਂਦੇ ਨਾ ਜੀ। ਦੇਖੋ, ਤੁਸੀਂ ਆਪਣੀ ਕੰਟਰੀ ਦੇ ਅੰਦਰ ਜਿਹੜਾ ਹੈਗਾ ਜਾਂ ਆਪਣੀ ਸਟੇਟ ਦੇ ਅੰਦਰ ਜਿਹੜਾ ਸਿਨੇਮਾ ਹੈਗਾ, ਉਹ ਇੱਕ ਐਂਟਰਟੇਨਮੈਂਟ ਦਾ ਸਾਧਨ ਹੈ।
ਠੀਕ ਹੈ।
ਅਵੇਅਰਨੈਸ ਜਾਂ ਐਜੂਕੇਸ਼ਨ ਦਾ ਸਾਧਨ ਨਹੀਂ ਹੈ ਕਿ ਚਲੋ ਬੱਚੋ, ਅੱਜ ਆਪਾਂ ਤੁਹਾਨੂੰ ਦਿਖਾ ਕੇ ਲਿਆਉਨੇ ਆ ਕਿ ਪੋਪੂਲੇਸ਼ਨ ਵਧਣ ਨਾਲ ਕਿੰਨਾ ਨੁਕਸਾਨ ਹੋਇਆ ਆਪਣੀ ਸਟੇਟ ਦਾ।
ਉਹ ਪਬਲਿਕ
ਇਹ ਜ਼ਿੰਮੇਵਾਰੀ ਸਰਕਾਰ ਦੀ ਹੈ।
ਹੈ ਨਾ ਜੀ? ਤਾਂ ਸੋ ਉਹ ਕਦੇ ਕੰਪੈਰੀਜ਼ਨ ਹੋਊਗਾ ਨਹੀਂ। ਕੰਪੈਰੀਜ਼ਨ ਹੋਊਗਾ between a good film and a bad film. So now there is a good film or there is a bad film. A good film is a commercial film, a bad film is art film.
Art film.
ਅੱਜ ਦੀ ਅਦਰਵਾਈਜ਼ ਆਰਟ ਅੱਜਕੱਲ ਬਣਨਾ ਬੰਦ ਹੋ ਗਿਆ ਜੀ।
ਆਰਟ ਸਿਨੇਮਾ 'ਚ ਕਿਤੇ ਨਾ ਕਿਤੇ ਸਮਾਜ ਨੂੰ ਇੱਕ ਮੈਸੇਜ ਜਿਹੜਾ ਦਿੱਤਾ ਜਾਂਦਾ ਹੈ, ਉਹ ਆਰਟ ਸਿਨੇਮਾ ਇੰਨਾ ਹਿੱਟ ਕਿਉਂ ਨਹੀਂ ਹੋ ਰਿਹਾ ਜਾਂ ਆਰਟ ਸਿਨੇਮਾ 'ਚ ਫਿਲਮਾਂ ਘੱਟ ਕਿਉਂ ਬਣ ਰਹੀਆਂ ਨੇ? ਮੈਂ ਇਸ ਦਾ ਜਵਾਬ ਤੁਹਾਡੇ ਤੋਂ ਚਾਹੂੰਗੀ।
ਨਹੀਂ, ਆਰਟ ਫਿਲਮਾਂ ਮੈਂ ਤਾਂ ਜੀ ਕਦੇ ਦੇਖੀ ਨਹੀਂ। ਮੈਂ ਤਾਂ ਆਰਟ ਫਿਲਮਾਂ ਜਿਹੜੀਆਂ 70s ਦਾ ਇਹ ਜਿਹੜਾ ਹਾਂਜੀ, ਇਹ ਜਿਹੜਾ ਟਰਮ ਹੈਗੀ ਆ ਆਰਟ, ਆਰਟ ਹਾਊਸ ਫਿਲਮਸ ਪਤਾ ਕਿਹੜੀਆਂ ਹੁੰਦੀਆਂ ਸੀਗੀਆਂ ਜੀ?
ਦੌਰ ਸੀ।
ਆਰਟ ਫਿਲਮਸ ਉਹਨਾਂ ਨਾਲ ਉਹਨੂੰ ਕਿੱਦਾਂ ਕਿਹਾ ਜਾਂਦਾ ਸੀ ਜਿਹਨੂੰ NFDC produce ਕਰਦਾ ਸੀਗਾ। ਗਵਰਨਮੈਂਟ ਪ੍ਰੋਡਿਊਸਡ ਫਿਲਮ ਸੀਗੀਆਂ। ਉਹ ਫਿਲਮਾਂ ਨੂੰ ਆਰਟ ਫਿਲਮਾਂ ਕਹਿੰਦੇ ਸੀ। ਉਸ ਤੋਂ ਬਾਅਦ ਮੈਂ ਤਾਂ ਕੋਈ ਦੌਰ ਹੁਣ ਪਿਛਲੇ 20 ਸਾਲ ਤੋਂ ਕੋਈ ਆਰਟ ਫਿਲਮ ਦੇਖੀ ਨਹੀਂ।
ਇਸੇ ਲਈ ਮੈਂ ਪੁੱਛ ਰਹੀ ਹਾਂ ਕਿ ਆਰਟ ਫਿਲਮਾਂ ਕਿਉਂ ਨਹੀਂ ਬਣ ਰਹੀਆਂ ਇਸ ਟਾਈਮ ਦੇ ਉੱਪਰ? ਕੀ ਗਵਰਨਮੈਂਟ ਦਾ ਕਰਕੇ ਜਾਂ ਕੁਝ ਹੋਰ, ਜਾਂ ਫਿਰ ਜਿੰਨਾ ਕਿ ਮੇਰੀ ਨੌਲੇਜ ਮੈਂ ਆਰਟ ਸਿਨੇਮਾ ਨੂੰ ਪੜ੍ਹਿਆ ਕਿ ਸਮਾਜਿਕ ਕੁਰੀਤੀਆਂ ਜਿਹੜੀਆਂ ਨੇ ਉਹ ਦਿਖਾਈਆਂ ਜਾਂਦੀਆਂ ਨੇ ਆਰਟ ਮੂਵੀਜ਼ ਦੇ ਵਿੱਚ।
ਦੇਖੋ, ਆਰਟ ਉਦੋਂ ਹੀ ਚੱਲੂਗਾ ਜੀ, ਦੇਖੋ ਜੇ ਤਾਂ ਉਹਦੀ ਕਮਰਸ਼ੀਅਲ ਤੁਸੀਂ ਉਹ ਦੇਖੋਗੇ ਕਿ ਇੱਕ ਬੰਦਾ ਕੋਈ ਫਾਈਨੈਂਸ ਕਰਕੇ ਆਰਟ ਫਿਲਮ ਬਣਾਊਗਾ ਤਾਂ ਉਹਦੀ ਰਿਟਰਨ ਹੈ ਨਹੀਂ। ਤਾਂ 70s ਦੇ ਅੰਦਰ ਵੀ art films financed by government ਹੁੰਦੀਆਂ ਸੀ, ਕਿਉਂ ਕਰਕੇ ਉਹਨਾਂ ਦਾ ਮਕਸਦ ਪੈਸਾ ਕਮਾਉਣਾ ਨਹੀਂ ਸੀ, ਅਵੇਅਰਨੈਸ ਦੇ ਲਈ ਹੁੰਦੀਆਂ ਸੀ।
ਕਰਨਾ ਸੀ, right,
ਤੇ ਅੱਜ ਕੱਲ ਜਦੋਂ ਤੁਸੀਂ ਕਮਰਸ਼ੀਅਲ ਫਿਲਮਾਂ ਦੀ ਗੱਲ ਕਰਦੇ ਹੋ, ਉਹਦਾ ਅਵੇਅਰਨੈਸ ਤਾਂ ਕੋਈ ਲੈਣਾ ਦੇਣਾ ਨਹੀਂ।
ਲੈਣਾ ਦੇਣਾ ਨਹੀਂ ਹੈ, ਰਾਈਟ, ਹਾਂ।
ਹੈ ਨਾ ਜੀ?
ਮਤਲਬ ਅਵੇਅਰਨੈਸ ਨਹੀਂ ਹੈ, that's why ਨਹੀਂ ਬਣਦੀਆਂ ਜਾਂ ਅਵੇਅਰਨੈਸ ਹੈਗੀ ਹੈ ਬਟ ਪੈਸੇ ਦਾ ਰਿਸਕ ਹੈ।
ਰਿਸਕ ਨਹੀਂ ਨਾ ਕੋਈ ਲੈਣਾ ਚਾਹੁੰਦਾ।
ਨਹੀਂ ਜੀ, ਮੇਰੀ ਪਰਸਨਲ ਆਪਣੀ ਓਪੀਨੀਅਨ ਹੈਗੀ ਆ ਕਿ ਆਪਾਂ ਕਿਸੇ ਨੂੰ ਸਲਾਹ ਵੈਸੇ ਹੀ ਨਹੀਂ ਦੇਣੀ ਚਾਹੀਦੀ, ਕਿਉਂ ਕਰਕੇ ਸਿਆਣੇ ਬੰਦੇ ਨੂੰ ਸਲਾਹ ਦੀ ਲੋੜ ਨਹੀਂ ਹੁੰਦੀ, ਬੇਵਕੂਫ ਕਦੇ ਸਲਾਹ ਲੈਂਦਾ ਨਹੀਂ। ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ।
ਦੋ ਤਰ੍ਹਾਂ ਦੇ ਲੋਕ ਨੇ, ਰਾਈਟ।
ਸੋ ਸਲਾਹ ਤਾਂ ਆਪਾਂ ਦੇ ਫਿਲਮ ਦੇ ਅੰਦਰ ਸਲਾਹ ਦਵਾਂਗੇ, ਕਿਸੇ ਨੇ ਨਹੀਂ ਲੈਣੀ। ਫਿਲਮ 'ਚ ਐਂਟਰਟੇਨਮੈਂਟ ਦੇਣੀ ਚਾਹੀਦੀ ਹੈ। ਔਰ ਹੁਣ ਜਿਹੜੇ ਬੰਦੇ ਪ੍ਰੋਡਿਊਸਰਸ ਨੇ, ਉਹ ਤਾਂ ਇਹੀ ਸੋਚ ਕੇ ਫਿਲਮਾਂ ਬਣਾਉਂਦੇ ਆ ਕਿ ਮੇਰਾ ਪੈਸਾ ਵਾਪਸ ਆਏ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸਮਾਜ ਨੂੰ ਇੱਕ ਉਹ ਡਾਇਰੈਕਸ਼ਨ ਦੇਣ ਲਈ ਜਾਂ ਮੈਸੇਜ ਦੇਣ ਲਈ, ਉਹ ਫਿਰ ਤਾਂ ਗਵਰਨਮੈਂਟ ਦਾ ਕੰਮ ਆ ਜੀ। ਕੋਈ ਬੰਦਾ ਜਿਹੜਾ ਆਪਣੇ ਪੈਸੇ ਲਾ ਕੇ ਤਾਂ ਨਹੀਂ ਕਰੂਗਾ, ਕਿਉਂ ਕਰਕੇ ਰਿਟਰਨ
ਰਿਸਕ ਫੈਕਟਰ ਹੈ ਬਹੁਤ ਵੱਡਾ ਕਿਤੇ ਨਾ ਕਿਤੇ, ਸਾਡੀ ਆਡੀਅੰਸ ਦੇਖਣ ਨਹੀਂ ਜਾਂਦੀ ਜਾਂ ਫਿਰ
ਨਹੀਂ ਜਾਂਦੇ ਨਾ ਜੀ। ਦੇਖੋ, ਤੁਸੀਂ ਆਪਣੀ ਕੰਟਰੀ ਦੇ ਅੰਦਰ ਜਿਹੜਾ ਹੈਗਾ ਜਾਂ ਆਪਣੀ ਸਟੇਟ ਦੇ ਅੰਦਰ ਜਿਹੜਾ ਸਿਨੇਮਾ ਹੈਗਾ, ਉਹ ਇੱਕ ਐਂਟਰਟੇਨਮੈਂਟ ਦਾ ਸਾਧਨ ਹੈ।
ਠੀਕ ਹੈ।
ਅਵੇਅਰਨੈਸ ਜਾਂ ਐਜੂਕੇਸ਼ਨ ਦਾ ਸਾਧਨ ਨਹੀਂ ਹੈ ਕਿ ਚਲੋ ਬੱਚੋ, ਅੱਜ ਆਪਾਂ ਤੁਹਾਨੂੰ ਦਿਖਾ ਕੇ ਲਿਆਉਨੇ ਆ ਕਿ ਪੋਪੂਲੇਸ਼ਨ ਵਧਣ ਨਾਲ ਕਿੰਨਾ ਨੁਕਸਾਨ ਹੋਇਆ ਆਪਣੀ ਸਟੇਟ ਦਾ।
ਉਹ ਪਬਲਿਕ
ਇਹ ਜ਼ਿੰਮੇਵਾਰੀ ਸਰਕਾਰ ਦੀ ਹੈ।
ਹੈ ਨਾ ਜੀ? ਤਾਂ ਸੋ ਉਹ ਕਦੇ ਕੰਪੈਰੀਜ਼ਨ ਹੋਊਗਾ ਨਹੀਂ। ਕੰਪੈਰੀਜ਼ਨ ਹੋਊਗਾ between a good film and a bad film. So now there is a good film or there is a bad film. A good film is a commercial film, a bad film is art film.
Art film.
ਅੱਜ ਦੀ ਅਦਰਵਾਈਜ਼ ਆਰਟ ਅੱਜਕੱਲ ਬਣਨਾ ਬੰਦ ਹੋ ਗਿਆ ਜੀ।
ਅੱਜ ਦੀ।